ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ। ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਪਿੰਡ ਵਿੱਚ ਇੱਕ ਪ੍ਰੀਤ ਨਾਂ ਦੀ ਕੁੜੀ ਰਹਿੰਦੀ ਸੀ ਤੇ ਉਸ ਦੇ ਘਰ ਵਿੱਚ ਉਸ ਦੇ ਮਾਂ-ਪਿਓ ਸੀ ਤੇ ਉਸ ਦੇ ਦੋ ਭਰਾ ਸੀ। ਉਸ ਦਾ ਪਰਿਵਾਰ ਰੱਜਿਆ ਪੁੱਜਾ ਪਰਿਵਾਰ ਸੀ, ਪੈਸੇ ਦੀ ਕੋਈ ਕਮੀ ਨਹੀਂ ਸੀ। ਤਾਂ ਕਰਕੇ ਪ੍ਰੀਤ ਨੂੰ ਵੀ ਪੈਸੇ ਦੀ ਕੋਈ ਕਮੀ ਨਹੀਂ ਆਉਂਦੀ। ਪ੍ਰੀਤ ਪੜ੍ਹ ਲਿਖ ਕੇ ਗ੍ਰੈਜੂਏਸ਼ਨ ਕਰ ਲੈਂਦੀ ਹੈ ਤੇ ਉਹ ਆਪਦੇ ਪਾਪਾ ਨੂੰ ਕਹਿੰਦੀ ਹੈ ਕਿ ਮੈਂ ਸਰਕਾਰੀ ਨੌਕਰੀ ਲੱਗਣਾ ਚਾਹੁੰਦੀ ਹਾਂ, ਤਾਂ ਕਰਕੇ ਮੈਂ ਕੋਚਿੰਗ ਕਰਨਾ ਚਾਹੁੰਦੀ ਹਾਂ। ਪ੍ਰੀਤ ਸੋਚਦੀ ਹੈ ਕਿ ਉਹ ਚੰਡੀਗੜ੍ਹ ਜਾ ਕੇ ਕੋਚਿੰਗ ਕਰ ਲਵੇਗੀ। ਇਸ ਕਰਕੇ ਉਹ ਆਪਦੇ ਘਰਦਿਆਂ ਨੂੰ ਚੰਡੀਗੜ੍ਹ ਜਾਣ ਵਾਸਤੇ ਮਨਾਉਂਦੀ ਹੈ। ਉਸ ਦੇ ਘਰਦੇ ਕਹਿੰਦੇ ਨੇ ਕਿ ਤੂੰ ਇੱਥੇ ਰਹਿ ਕੇ ਕਿਤੇ ਕੋਚਿੰਗ ਕਰ ਲਾ, ਪਰ ਪ੍ਰੀਤ ਨਹੀਂ ਮੰਨਦੀ ਤੇ ਜਿੱਦ ਕਰਦੀ ਹੈ। ਤਾਂ ਕਰਕੇ ਉਸ ਦੇ ਘਰਦੇ ਉਸ ਨੂੰ ਚੰਡੀਗੜ੍ਹ ਕੋਚਿੰਗ ਕਰਨ ਵਾਸਤੇ ਭੇਜ ਦਿੰਦੇ ਨੇ। ਹੁਣ ਪ੍ਰੀਤ ਚੰਡੀਗੜ੍ਹ ਚਲੀ ਗਈ ਸੀ, ਪਰ ਚੰਡੀਗੜ੍ਹ ਦਾ ਰੰਗ ਢੰਗ ਅਲੱਗ ਸੀ। ਉਸ ਦਾ ਰੰਗ ਢੰਗ ਪ੍ਰੀਤ ਉੱਤੇ ਵੀ ਚੜ੍ਹਨ ਲੱਗਾ ਤੇ ਪ੍ਰੀਤ ਦੇ ਜਿੰਨੇ ਵੀ ਦੋਸਤ ਬਣਦੇ ਨੇ, ਸਭ ਅਵਾਰਾਗਰਦੀ ਵਾਲੇ ਸੀ, ਸਭ ਸ਼ਰਾਬ ਪੀਂਦੇ ਸੀ। ਤਾਂ ਕਰਕੇ ਪ੍ਰੀਤ ਵੀ ਉਹਨਾਂ ਨਾਲ ਰਲ ਜਾਂਦੀ ਹੈ ਤੇ ਉਹ ਪੜ੍ਹਾਈ ਕਰਨਾ ਭੁੱਲ ਜਾਂਦੀ ਹੈ ਤੇ ਸ਼ਰਾਬ ਪੀਣ ਲੱਗ ਜਾਂਦੀ ਹੈ ਤੇ ਹੋਰ ਨਸ਼ੇ ਵੀ ਕਰਨ ਲੱਗ ਜਾਂਦੀ ਹੈ। ਇਸੇ ਤਰ੍ਹਾਂ ਪ੍ਰੀਤ ਦੀ ਜ਼ਿੰਦਗੀ ਲੰਘਣ ਲੱਗ ਜਾਂਦੀ ਹੈ। ਉਸ ਦੇ ਘਰ ਦੇ ਉਸ ਨੂੰ ਜੋ ਵੀ ਪੈਸੇ ਭੇਜਦੇ ਸੀ, ਉਹ ਸਾਰੇ ਪੈਸੇ ਸ਼ਰਾਬ ਵਿੱਚ ਉਡਾ ਦਿੰਦੀ ਸੀ। ਤਾਂ ਕਰਕੇ ਉਸ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਆਉਂਦੀ ਸੀ। ਤਾਂ ਕਰਕੇ ਉਹ ਦਿਨ ਰਾਤ ਨਸ਼ੇ ਕਰਦੀ ਸੀ। ਇਸੇ ਤਰ੍ਹਾਂ ਉਸ ਦੀ ਜ਼ਿੰਦਗੀ ਚੱਲ ਰਹੀ ਸੀ। ਇੱਕ ਦਿਨ ਪ੍ਰੀਤ ਰੋਡ ਕ੍ਰਾਸ ਕਰ ਰਹੀ ਸੀ। ਸ਼ਾਮ ਦਾ ਸਮਾਂ ਸੀ ਤੇ ਉੱਥੇ ਇੱਕ ਮੋਟਰਸਾਈਕਲ ਵਾਲਾ ਮੁੰਡਾ ਉਸ ਨੂੰ ਜ਼ੋਰਦਾਰ ਟੱਕਰ ਮਾਰ ਦਿੰਦਾ ਹੈ ਤੇ ਪ੍ਰੀਤ ਇੱਕਦਮ ਸੜਕ ਤੇ ਡਿੱਗ ਜਾਂਦੀ ਹੈ ਤੇ ਉਸ ਦੇ ਸਿਰ ਵਿੱਚ ਸੱਟ ਵੱਜ ਜਾਂਦੀ ਹੈ। ਜਦੋਂ ਮੋਟਰਸਾਈਕਲ ਵਾਲਾ ਦੇਖਦਾ ਹੈ ਕਿ ਉਸ ਕੋਲੋਂ ਐਕਸੀਡੈਂਟ ਹੋ ਗਿਆ, ਤਾਂ ਕਰਕੇ ਉਹ ਡਰਦਾ ਮਾਰਾ ਭੱਜ ਜਾਂਦਾ ਹੈ ਤੇ ਉਹ ਪ੍ਰੀਤ ਨੂੰ ਚੁੱਕਦਾ ਵੀ ਨਹੀਂ। ਇੰਨੇ ਨੂੰ ਪਿੱਛੋਂ ਇੱਕ ਮੁੰਡਾ ਰਿਸ਼ਕਾ ਲੈ ਕੇ ਆ ਰਿਹਾ ਸੀ। ਜਦੋਂ ਉਹ ਕੁੜੀ ਨੂੰ ਉੱਥੇ ਪਿਆ ਦੇਖਦਾ ਹੈ, ਉਹਦੇ ਸਿਰ 'ਚੋਂ ਖੂਨ ਆ ਰਿਹਾ ਸੀ। ਉਹ ਰੋਡ ਸੁੰਨਸਾਨ ਸੀ, ਹੋਰ ਉੱਥੇ ਕੋਈ ਨਹੀਂ ਸੀ। ਤਾਂ ਕਰਕੇ ਉਹ ਕੁੜੀ ਕੋਲ ਜਾਂਦਾ ਤੇ ਉਸ ਨੂੰ ਚੈੱਕ ਕਰਦਾ ਕਿ ਇਹ ਜਿੰਦਾ ਹੈ ਕਿ ਮਰ ਗਈ। ਉਹ ਕੁੜੀ ਜਿੰਦਾ ਸੀ। ਫਿਰ ਉਸ ਨੂੰ ਖਿਆਲ ਆਉਂਦਾ ਹੈ ਕਿ ਉਹ ਪੁਲਿਸ ਦੇ ਮਾਮਲੇ 'ਚ ਉਲਝ ਜਾਏਗਾ, ਤਾਂ ਕਰਕੇ ਉਹ ਕੋਈ ਟੈਨਸ਼ਨ ਨਹੀਂ ਲੈਣਾ ਚਾਹੁੰਦਾ ਸੀ। ਤਾਂ ਕਰਕੇ ਉਹ ਰਿਸ਼ਕਾ ਲੈ ਕੇ ਤੁਰ ਪੈਂਦਾ ਹੈ। ਪਰ ਥੋੜ੍ਹੀ ਦੂਰ ਜਾ ਕੇ ਉਹਨੂੰ ਖਿਆਲ ਆਉਂਦਾ ਹੈ ਕਿ ਜੇ ਉਸ ਦੀ ਜਗ੍ਹਾ ਕੋਈ ਉਸਦਾ ਆਪਣਾ ਹੁੰਦਾ ਤਾਂ ਵੀ ਉਸ ਨੂੰ ਨਾ ਚੁੱਕਦਾ। ਤਾਂ ਕਰਕੇ ਉੱਥੋਂ ਵਾਪਸ ਆਉਂਦਾ ਹੈ ਤੇ ਉਸ ਕੁੜੀ ਨੂੰ ਚੱਕ ਕੇ ਹਸਪਤਾਲ ਐਡਮਿਟ ਕਰਵਾ ਦਿੰਦਾ ਹੈ। ਉੱਥੇ ਪ੍ਰੀਤ ਦਾ ਇਲਾਜ ਹੋਣ ਲੱਗ ਜਾਂਦਾ ਹੈ ਤੇ ਉਹਦੇ ਇਲਾਜ ਵਿੱਚ ਜੋ ਵੀ ਪੈਸਾ ਖਰਚ ਹੋ ਰਿਹਾ ਸੀ, ਉਹ ਰਿਸ਼ਕੇ ਵਾਲਾ ਹੀ ਕਰ ਰਿਹਾ ਸੀ। ਉਹਦੇ ਕੋਲ ਜ਼ਿਆਦਾ ਪੈਸੇ ਨਹੀਂ ਸੀ, ਪਰ ਜਿੰਨੀਆਂ ਦਵਾਈਆਂ ਡਾਕਟਰ ਨੇ ਲਿਖ ਕੇ ਦਿੱਤੀਆਂ ਸੀ, ਉਸਨੇ ਲਿਆ ਦਿੱਤੀਆਂ ਸੀ। ਉਹ ਆਪਦੀ ਜਮ੍ਹਾਂ ਪੂੰਜੀ ਪ੍ਰੀਤ 'ਤੇ ਖਰਚ ਕਰਨ ਲੱਗ ਜਾਂਦਾ ਹੈ ਤੇ ਫਿਰ ਡਾਕਟਰ ਆ ਕੇ ਦੱਸਦਾ ਕਿ ਪ੍ਰੀਤ ਨੂੰ ਖੂਨ ਦੀ ਲੋੜ ਪਵੇਗੀ, ਤਾਂ ਕਰਕੇ ਉਹਨੂੰ ਇੱਕ ਯੂਨਿਟ ਖੂਨ ਚਾਹੀਦਾ ਹੈ। ਹੁਣ ਰਿਸ਼ਕੇ ਵਾਲੇ ਕੋਲ ਇੰਨੇ ਜ਼ਿਆਦਾ ਪੈਸੇ ਨਹੀਂ ਸੀ ਕਿ ਉਹ ਇੱਕ ਯੂਨਿਟ ਖੂਨ ਮੁੱਲ ਲੈ ਕੇ ਦੇ ਸਕੇ, ਤਾਂ ਕਰਕੇ ਉਹ ਡਾਕਟਰ ਨੂੰ ਕਹਿ ਦਿੰਦਾ ਹੈ ਕਿ ਮੇਰਾ ਹੀ ਖੂਨ ਦੇ ਦਿਓ। ਫਿਰ ਉਹ ਆਪਦਾ ਇੱਕ ਯੂਨਿਟ ਬਲੱਡ ਵੀ ਪ੍ਰੀਤ ਨੂੰ ਦੇ ਦਿੰਦਾ ਹੈ ਅਤੇ ਉਸ ਤੋਂ ਬਾਅਦ ਉਹ ਪ੍ਰੀਤ ਦਾ ਸਮਾਨ ਭਾਲਦਾ ਕਿ ਕੋਈ ਉਸ ਦਾ ਫੋਨ ਮਿਲ ਜਾਵੇ, ਤਾਂ ਕਰਕੇ ਉਸਦੇ ਘਰਦਿਆਂ ਨੂੰ ਫੋਨ ਕਰ ਦੇਵੇ ਤੇ ਉਹ ਪ੍ਰੀਤ ਨੂੰ ਆ ਕੇ ਸੰਭਾਲ ਲੈਣ। ਪ੍ਰੀਤ ਦੇ ਪਰਸ 'ਚੋਂ ਉਸਦਾ ਫੋਨ ਮਿਲ ਜਾਂਦਾ ਹੈ, ਪਰ ਉਸ ਦੀ ਸਕਰੀਨ ਥੋੜ੍ਹੀ ਜਿਹੀ ਟੁੱਟ ਚੁੱਕੀ ਸੀ ਤੇ ਉਸ ਦਾ ਲੌਕ ਵੀ ਉਹਨੂੰ ਨਹੀਂ ਪਤਾ ਸੀ। ਤਾਂ ਕਰਕੇ ਫਿਰ ਉਹ ਫੋਨ ਆਪਦੇ ਕੋਲ ਰੱਖ ਲੈਂਦਾ ਹੈ,
ਤਾਂ ਕਿ ਕਿਸੇ ਦਾ ਫੋਨ ਆਵੇ ਤਾਂ ਉਸ ਨੂੰ ਸਾਰੀ ਗੱਲ ਦੱਸ ਸਕੇ। ਹੁਣ ਪ੍ਰੀਤ ਦੇ ਜਿੰਨੇ ਵੀ ਦੋਸਤ ਸੀ, ਉਹ ਸਭ ਸ਼ਰਾਬ ਦੇ ਨਸ਼ੇ ਵਿੱਚ ਟੱਲੀ ਹੋ ਕੇ ਸੁੱਤੇ ਪਏ ਸੀ। ਕਿਸੇ ਨੂੰ ਪ੍ਰੀਤ ਦੀ ਪਰਵਾਹ ਨਹੀਂ ਸੀ। ਪ੍ਰੀਤ ਦਾ ਇਲਾਜ ਚੱਲ ਰਿਹਾ ਸੀ। ਉਹ ਮੁੰਡਾ ਉਸਦੇ ਠੀਕ ਹੋਣ ਦੀ ਦੁਆ ਕਰ ਰਿਹਾ ਸੀ, ਤਾਂ ਕਿ ਉਹ ਛੇਤੀ-ਛੇਤੀ ਠੀਕ ਹੋਵੇ ਤੇ ਉਹ ਘਰੇ ਜਾਵੇ, ਜਾਂ ਫਿਰ ਉਸਦੇ ਕਿਸੇ ਘਰਦੇ ਦਾ ਫੋਨ ਆ ਜਾਵੇ ਤਾਂ ਉਹਨੂੰ ਦੱਸ ਦੇਵੇ ਤੇ ਘਰ ਜਾਵੇ। ਇਸੇ ਤਰ੍ਹਾਂ ਸਾਰੀ ਰਾਤ ਲੰਘ ਜਾਂਦੀ ਹੈ। ਤਾਂ ਸਵੇਰੇ ਪ੍ਰੀਤ ਦੇ ਫੋਨ 'ਤੇ ਇੱਕ ਫੋਨ ਆਉਂਦਾ ਹੈ, ਜੋ ਕਿ ਉਸਦੇ ਪਾਪਾ ਦਾ ਫੋਨ ਸੀ। ਜਿਵੇਂ ਉਹ ਰਿਸ਼ਕੇ ਵਾਲਾ ਮੁੰਡਾ ਫੋਨ ਚੁੱਕਦਾ ਹੈ ਤੇ ਅੱਗੋਂ ਉਸਦਾ ਪਿਓ ਬੋਲਦਾ ਹੈ, ਤਾਂ ਫਿਰ ਮੁੰਡਾ ਉਸਦੇ ਪਿਓ ਨੂੰ ਸਾਰੀ ਗੱਲ ਦੱਸ ਦਿੰਦਾ ਹੈ ਕਿ ਪ੍ਰੀਤ ਇੱਥੇ ਹੈ, ਤੁਸੀਂ ਛੇਤੀ-ਛੇਤੀ ਆ ਕੇ ਇਹਨੂੰ ਸੰਭਾਲ ਲਵੋ। ਹੁਣ ਉਸਦਾ ਪਿਓ ਜਿਵੇਂ ਆਹ ਗੱਲ ਸੁਣਦਾ, ਉਹ ਛੇਤੀ-ਛੇਤੀ ਰਵਾਨਾ ਹੋ ਜਾਂਦਾ ਹੈ ਆਪਣੀ ਕੁੜੀ ਕੋਲ ਆਉਣ ਵਾਸਤੇ। ਇੱਧਰੋਂ ਆਟੋ ਵਾਲਾ, ਜਿਹਦਾ ਨਾਮ ਰਾਜੂ ਸੀ, ਹੁਣ ਰਾਜੂ ਨੇ ਉਸਦੇ ਪਿਓ ਨੂੰ ਸਾਰੀ ਗੱਲ ਦੱਸ ਦਿੱਤੀ ਸੀ ਤੇ ਉਸਦੇ ਪਿਓ ਨੇ ਵੀ ਕਿਹਾ ਸੀ ਕਿ ਮੈਂ ਆ ਰਿਹਾ, ਤਾਂ ਕਰਕੇ ਰਾਜੂ ਪ੍ਰੀਤ ਦਾ ਸਾਰਾ ਸਮਾਨ ਰਿਸੈਪਸ਼ਨ 'ਤੇ ਜਮ੍ਹਾਂ ਕਰਵਾ ਕੇ ਉੱਥੋਂ ਆਪਣਾ ਰਿਸ਼ਕਾ ਲੈ ਕੇ ਚਲਾ ਜਾਂਦਾ ਹੈ। ਤੇ ਪ੍ਰੀਤ ਦਾ ਪਿਓ ਜਿਵੇਂ ਹਸਪਤਾਲ ਪਹੁੰਚਦਾ ਹੈ, ਉਹ ਪ੍ਰੀਤ ਦਾ ਪਤਾ ਲੈਂਦਾ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਪ੍ਰੀਤ ਹੁਣ ਠੀਕ ਹੈ, ਤਾਂ ਕਰਕੇ ਉਹ ਫਿਰ ਡਾਕਟਰ ਨੂੰ ਪੁੱਛਦਾ ਹੈ ਕਿ ਪ੍ਰੀਤ ਨੂੰ ਲੈ ਕੇ ਕੌਣ ਆਇਆ ਸੀ? ਤਾਂ ਡਾਕਟਰ ਉਸ ਨੂੰ ਦੱਸ ਦਿੰਦਾ ਕਿ ਇੱਕ ਮੁੰਡਾ ਉਸ ਨੂੰ ਲੈ ਕੇ ਆਇਆ ਸੀ, ਉਸਨੇ ਇਸ ਦੇ ਇਲਾਜ ਦੇ ਪੈਸੇ ਦਿੱਤੇ ਤੇ ਉਸਨੇ ਇਸ ਨੂੰ ਐਡਮਿਟ ਕਰਵਾਇਆ। ਤਾਂ ਉਸ ਮੁੰਡੇ ਨੂੰ ਪ੍ਰੀਤ ਦੇ ਪਾਪਾ ਭਾਲਦੇ ਆ।
ਪਰ ਉਹ ਉਹਨੂੰ ਕਿਤੇ ਨਹੀਂ ਦਿਖਦਾ। ਇਸੇ ਤਰ੍ਹਾਂ ਹੌਲੀ-ਹੌਲੀ ਪ੍ਰੀਤ ਠੀਕ ਹੋ ਜਾਂਦੀ ਹੈ ਤੇ ਉਸਨੂੰ ਹਸਪਤਾਲ 'ਚੋਂ ਛੁੱਟੀ ਮਿਲ ਜਾਂਦੀ ਹੈ। ਫਿਰ ਪ੍ਰੀਤ ਸਭ ਕੁਝ ਪਤਾ ਕਰਨ ਲੱਗ ਜਾਂਦੀ ਹੈ ਕਿ ਉਸਨੂੰ ਇੱਥੇ ਹਸਪੀਟਲ ਕੌਣ ਲੈ ਕੇ ਆਇਆ ਤੇ ਉਸਦਾ ਇਲਾਜ ਕਿਵੇਂ ਹੋਇਆ। ਤਾਂ ਉਸਨੂੰ ਸਾਰੀ ਗੱਲ ਪਤਾ ਲੱਗਦੀ ਹੈ ਕਿ ਇੱਕ ਰਿਸ਼ਕੇ ਵਾਲਾ ਮੁੰਡਾ ਉਸਨੂੰ ਲੈ ਕੇ ਆਇਆ ਸੀ, ਉਸਨੇ ਇਸਦਾ ਇਲਾਜ ਕਰਵਾਇਆ ਸੀ। ਪ੍ਰੀਤ ਉਸਦਾ ਧੰਨਵਾਦ ਕਰਨਾ ਚਾਹੁੰਦੀ ਸੀ, ਉਸਨੂੰ ਮਿਲਣਾ ਚਾਹੁੰਦੀ ਸੀ, ਪਰ ਉਸਨੂੰ ਪਤਾ ਨਹੀਂ ਸੀ ਕਿ ਉਹ ਕੌਣ ਹੈ, ਤਾਂ ਕਰਕੇ ਉਹ ਮਨ ਮਾਰ ਕੇ ਰਹਿ ਜਾਂਦੀ ਹੈ। ਉਸ ਤੋਂ ਬਾਅਦ ਉਸਦੇ ਪਾਪਾ ਉਸਨੂੰ ਘਰੇ ਲੈ ਜਾਂਦੇ ਆ। ਹੁਣ ਪ੍ਰੀਤ ਜਮਾਂ ਠੀਕ ਹੋ ਗਈ ਸੀ, ਤਾਂ ਕਰਕੇ ਪ੍ਰੀਤ ਆਪਦੇ ਪਾਪਾ ਨੂੰ ਕਹਿੰਦੀ ਹੈ ਕਿ ਮੈਂ ਦੁਬਾਰੇ ਕੋਚਿੰਗ ਕਰਨੀ ਹੈ। ਫਿਰ ਪ੍ਰੀਤ ਵਾਪਸ ਚੰਡੀਗੜ੍ਹ ਆ ਜਾਂਦੀ ਹੈ। ਉੱਥੇ ਆ ਕੇ ਕੋਚਿੰਗ ਲੈਣੀ ਸ਼ੁਰੂ ਕਰ ਦਿੰਦੀ ਹੈ। ਹੁਣ ਪ੍ਰੀਤ ਪੜ੍ਹਾਈ ਦੇ ਪ੍ਰਤੀ ਸੀਰੀਅਸ ਹੋ ਗਈ ਸੀ। ਉਸਨੇ ਨਸ਼ੇ ਵਗੈਰਾ ਛੱਡ ਦਿੱਤੇ ਸੀ ਤੇ ਉਹ ਵਧੀਆ ਕੁੜੀ ਬਣ ਗਈ ਸੀ। ਇੱਕ ਦਿਨ ਉਹ ਰੋਡ 'ਤੇ ਖੜ੍ਹੀ ਆਟੋ ਦਾ ਵੇਟ ਕਰ ਰਹੀ ਸੀ ਤੇ ਉੱਥੇ ਕੋਲ ਹੀ ਰਾਜੂ ਵੀ ਖੜ੍ਹਾ ਸੀ ਤੇ ਉਹ ਕਿਸੇ ਨਾਲ ਗੱਲਾਂ ਕਰ ਰਿਹਾ ਸੀ। ਹੁਣ ਰਾਜੂ ਦੀ ਜਿਵੇਂ ਹੀ ਨਜ਼ਰ ਪ੍ਰੀਤ 'ਤੇ ਪੈਂਦੀ ਹੈ ਤਾਂ ਉਸਨੂੰ ਪਛਾਣ ਲੈਂਦਾ ਕਿ ਇਹ ਉਹੀ ਕੁੜੀ ਹੈ ਜਿਸ ਨੂੰ ਮੈਂ ਹਸਪਤਾਲ ਲੈ ਕੇ ਗਿਆ ਸੀ। ਤਾਂ ਕਰਕੇ ਉਹ ਪ੍ਰੀਤ ਕੋਲ ਆਉਂਦਾ ਤੇ ਆ ਕੇ ਉਹਨੂੰ ਕਹਿੰਦਾ ਕਿ ਮੈਡਮ, ਤੁਹਾਡੀ ਤਬੀਅਤ ਕਿਵੇਂ ਹੈ? ਪ੍ਰੀਤ ਜਦੋਂ ਆਹ ਗੱਲ ਸੁਣਦੀ ਹੈ ਤਾਂ ਉਹ ਇੱਕੋ ਦਮ ਹੈਰਾਨ ਹੁੰਦੀ ਹੈ ਕਿ ਰਿਸ਼ਕੇ ਵਾਲਾ ਆ ਕੇ ਇਸ ਤਰ੍ਹਾਂ ਮੈਨੂੰ ਕਿਉਂ ਪੁੱਛ ਰਿਹਾ। ਤਾਂ ਉਸਨੂੰ ਆਕੜ ਕੇ ਪੈਂਦੀ ਹੈ ਕਿ ਤੂੰ ਕੀ ਲੈਣਾ, ਤੂੰ ਹੈ ਕੌਣ? ਫਿਰ ਰਾਜੂ ਕਹਿੰਦਾ ਹੈ ਕਿ ਮੈਡਮ, ਮੈਂ ਉਹੀ ਹਾਂ ਜਿਹਨੇ ਤੁਹਾਨੂੰ ਹਸਪਤਾਲ 'ਚ ਐਡਮਿਟ ਕਰਵਾਇਆ ਸੀ। ਮੈਂ ਤੁਹਾਨੂੰ ਹਸਪੀਟਲ 'ਚ ਲੈ ਕੇ ਗਿਆ ਸੀ ਜਦੋਂ ਤੁਹਾਡਾ ਐਕਸੀਡੈਂਟ ਹੋਇਆ ਸੀ। ਤਾਂ ਪ੍ਰੀਤ ਨੂੰ ਜਦੋਂ ਆਹ ਗੱਲ ਪਤਾ ਲੱਗਦੀ ਹੈ ਤਾਂ ਉਸਨੂੰ ਆਪਣੇ ਆਪ 'ਤੇ ਬਹੁਤ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਤੇ ਉਸ ਕੋਲੋਂ ਮਾਫੀ ਮੰਗਦੀ ਹੈ ਤੇ ਕਹਿੰਦੀ, ਮੈਨੂੰ ਨਹੀਂ ਪਤਾ ਸੀ ਤੁਸੀਂ ਉਹੀ ਹੋ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਤੁਹਾਨੂੰ ਇੱਦਾਂ ਬੋਲਿਆ, ਮੈਨੂੰ ਮਾਫ ਕਰ ਦਿਓ। ਫਿਰ ਪ੍ਰੀਤ ਰਾਜੂ ਨਾਲ ਥੋੜ੍ਹੀ ਦੇਰ ਗੱਲਾਂ ਕਰਦੀ ਹੈ ਤੇ ਉਸਨੂੰ ਆਪਣਾ ਨੰਬਰ ਦੇ ਦਿੰਦੀ ਹੈ ਤੇ ਉਸ ਦਾ ਨੰਬਰ ਲੈ ਲੈਂਦੀ ਹੈ। ਉਸ ਤੋਂ ਬਾਅਦ ਪ੍ਰੀਤ ਆਪਣੀ ਸਟੱਡੀ 'ਤੇ ਫੋਕਸ ਕਰਦੀ ਹੈ। ਨਾਲੇ ਉਸ ਰਾਜੂ ਨਾਲ ਗੱਲ ਕਰ ਲੈਂਦੀ ਸੀ। ਇਸੇ ਤਰ੍ਹਾਂ ਉਸਦੀ ਰਾਜੂ ਨਾਲ ਗੱਲਬਾਤ ਹੋਣ ਲੱਗ ਜਾਂਦੀ ਹੈ ਤੇ ਹੌਲੀ-ਹੌਲੀ ਦੋਨੇ ਪੱਕੇ ਦੋਸਤ ਬਣ ਜਾਂਦੇ ਨੇ। ਹੁਣ ਦੋਨੇ ਵਧੀਆ ਤਰੀਕੇ ਨਾਲ ਮਿਲਦੇ ਸੀ, ਨਾਲੇ ਇੱਕ ਦੂਜੇ ਦੀ ਮਦਦ ਵੀ ਕਰਦੇ ਸੀ। ਇੱਕ ਦਿਨ ਪ੍ਰੀਤ ਜਦੋਂ ਰਾਜੂ ਨੂੰ ਮਿਲਣ ਜਾਂਦੀ ਹੈ ਤਾਂ ਰਾਜੂ ਨੂੰ ਕਹਿ ਦਿੰਦੀ ਹੈ ਕਿ ਮੈਂ ਤੈਨੂੰ ਪਿਆਰ ਕਰਦੀ ਹਾਂ ਤੇ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ।
ਰਾਜੂ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ ਹੈ। ਉਹ ਕਹਿ ਦਿੰਦਾ, ਪ੍ਰੀਤ, ਤੂੰ ਕਿੱਥੇ ਤੇ ਮੈਂ ਕਿੱਥੇ? ਤੇਰਾ ਪਰਿਵਾਰ ਇੰਨਾ ਅਮੀਰ ਤੇ ਮੈਂ ਰਿਸ਼ਕਾ ਚਲਾਉਂਦਾ। ਤਾਂ ਪ੍ਰੀਤ ਉਸਨੂੰ ਦੱਸਦੀ ਹੈ ਕਿ ਮੈਂ UPS ਦੀ ਤਿਆਰੀ ਕਰ ਰਹੀ ਸੀ ਤੇ ਮੈਂ ਸਾਰੇ ਐਗਜ਼ਾਮ ਪਾਸ ਕਰ ਲਏ ਨੇ ਤੇ ਮੇਰਾ ਸਿਲੈਕਸ਼ਨ ਹੋ ਗਿਆ, ਤਾਂ ਕਰਕੇ ਤੈਨੂੰ ਚਿੰਤਾ ਕਰਨ ਦੀ, ਡਰਨ ਦੀ ਕੋਈ ਲੋੜ ਨਹੀਂ ਹੈ। ਹੁਣ ਮੈਂ ਸੈਲਫ ਡਿਪੈਂਡ ਹਾਂ। ਤਾਂ ਕਰਕੇ ਆਪਾਂ ਵਿਆਹ ਕਰ ਸਕਦੇ ਹਾਂ। ਪਰ ਰਾਜੂ ਉਸਨੂੰ ਸਮਝਾਉਂਦਾ ਕਿ ਲੋਕ ਕੀ ਕਹਿਣਗੇ, ਇੱਕ ਅਮੀਰ ਘਰ ਦੀ ਕੁੜੀ ਨੇ ਰਿਸ਼ਕੇ ਚਲਾਉਣ ਵਾਲੇ ਨਾਲ ਵਿਆਹ ਕਰਵਾ ਲਿਆ। ਪਰ ਪ੍ਰੀਤ ਨਹੀਂ ਮੰਨਦੀ। ਉਹ ਕਹਿ ਦਿੰਦੀ ਹੈ ਕਿ ਮੈਂ ਸਾਰੀ ਜ਼ਿੰਦਗੀ ਕੁਆਰੀ ਰਹਿ ਲਵਾਂਗੀ, ਪਰ ਮੈਂ ਵਿਆਹ ਕਰਾਵਾਂਗੀ ਤਾਂ ਤੇਰੇ ਨਾਲ ਹੀ ਕਰਾਵਾਂਗੀ। ਜਦੋਂ ਆਹ ਗੱਲ ਰਾਜੂ ਸੁਣਦਾ ਤਾਂ ਰਾਜੂ ਵੀ ਅੱਗੋਂ ਹਾਂ ਕਰ ਦਿੰਦਾ, ਕਿਉਂਕਿ ਪ੍ਰੀਤ ਨੇ UPS ਦਾ ਐਗਜ਼ਾਮ ਕਲੀਅਰ ਕਰ ਲਿਆ ਸੀ, ਤਾਂ ਕਰਕੇ ਉਸ ਦੀ ਟ੍ਰੇਨਿੰਗ ਹੋਣੀ ਸੀ ਤੇ ਟ੍ਰੇਨਿੰਗ ਤੋਂ ਪਹਿਲਾਂ ਉਹ ਆਪਦੇ ਘਰੇ ਜਾਣਾ ਚਾਹੁੰਦੀ ਸੀ। ਇਸ ਵਾਸਤੇ ਉਹ ਆਪਦੇ ਘਰੇ ਜਾਂਦੀ ਹੈ ਤੇ ਘਰਦਿਆਂ ਨਾਲ ਟਾਈਮ ਗੁਜ਼ਾਰਦੀ ਹੈ। ਪ੍ਰੀਤ ਦੀ ਰੈਂਕ ਵਧੀਆ ਆਉਣ ਕਰਕੇ ਉਸ ਨੂੰ SDM ਦੀ ਪੋਸਟ ਮਿਲੀ ਸੀ, ਤਾਂ ਕਰਕੇ ਉਸਦੇ ਘਰਦਿਆਂ ਨੂੰ ਪਤਾ ਸੀ ਕਿ ਸਾਡੀ ਪ੍ਰੀਤ SDM ਬਣ ਗਈ ਹੈ। ਤਾਂ ਫਿਰ ਉਸਦੇ ਪਾਪਾ ਕਹਿੰਦੇ ਕਿ ਪ੍ਰੀਤ, ਹੁਣ ਤੂੰ SDM ਬਣ ਗਈ ਹੈ, ਤੂੰ ਵੱਡੀ ਅਧਿਕਾਰੀ ਬਣ ਗਈ, ਤਾਂ ਕਰਕੇ ਹੁਣ ਤੇਰੇ ਵਿਆਹ ਦੀ ਸਾਨੂੰ ਫਿਕਰ ਹੈ। ਮੈਂ ਤੇਰੇ ਵਾਸਤੇ ਕੋਈ ਵਧੀਆ ਜਿਹਾ ਮੁੰਡਾ ਭਾਲਦਾ। ਤਾਂ ਪ੍ਰੀਤ ਆਪਦੇ ਪਿਓ ਨੂੰ ਦੱਸਦੀ ਹੈ ਕਿ ਮੈਂ ਇੱਕ ਮੁੰਡੇ ਨੂੰ ਪਿਆਰ ਕਰਦੀ ਹਾਂ, ਮੈਂ ਉਸੇ ਨਾਲ ਹੀ ਵਿਆਹ ਕਰਵਾਵਾਂਗੀ। ਆਹ ਗੱਲ ਸੁਣ ਕੇ ਉਸਦਾ ਪਿਓ ਖੁਸ਼ ਹੋ ਜਾਂਦਾ ਹੈ ਕਿ ਚਲੋ ਉਸਦੀ ਕੁੜੀ ਨੇ ਮੁੰਡਾ ਪਸੰਦ ਕਰ ਲਿਆ, ਹੁਣ ਸਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਪਰ ਜਦੋਂ ਪ੍ਰੀਤ ਦੱਸਦੀ ਹੈ ਕਿ ਉਹ ਮੁੰਡਾ ਰਿਸ਼ਕਾ ਚਲਾਉਂਦਾ ਹੈ, ਤਾਂ ਉਸਦਾ ਪਿਓ ਇੱਕਦਮ ਗੁੱਸੇ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਇੱਕ ਰਿਸ਼ਕਾ ਚਲਾਉਣ ਵਾਲੇ ਨਾਲ ਤੂੰ ਵਿਆਹ ਕਰਾਏਂਗੀ? ਸਾਡੀ ਸਮਾਜ 'ਚ ਇੱਜ਼ਤ ਕੀ ਰਹੇਗੀ? ਪਿੰਡ ਵਾਲੇ ਸਾਨੂੰ ਕੀ ਕਹਿਣਗੇ? ਤਾਂ ਕਰਕੇ ਉਹ ਪ੍ਰੀਤ ਨੂੰ ਕਹਿ ਦਿੰਦਾ ਹੈ ਕਿ ਤੂੰ ਉਸ ਨਾਲ ਵਿਆਹ ਨਾ ਕਰਵਾ, ਉਹ ਤੇਰੇ ਕਾਬਲ ਨਹੀਂ, ਮੈਂ ਤੇਰੇ ਲਈ ਹੋਰ ਵਧੀਆ ਮੁੰਡਾ ਲੱਭ ਲੈਂਦਾ ਹਾਂ। ਪਰ ਪ੍ਰੀਤ ਜਿੱਦ 'ਤੇ ਅੜ ਜਾਂਦੀ ਹੈ। ਫਿਰ ਪ੍ਰੀਤ ਦੇ ਪਾਪਾ ਆਪਣੀ ਲਾਇਸੈਂਸੀ ਪਿਸਤੌਲ ਪ੍ਰੀਤ ਨੂੰ ਫੜਾ ਦਿੰਦਾ ਤੇ ਕਹਿੰਦਾ, ਜੇ ਤੂੰ ਉਸ ਨਾਲ ਵਿਆਹ ਕਰਵਾਏਂਗੀ ਤਾਂ ਉਸ ਤੋਂ ਪਹਿਲਾਂ ਮੈਨੂੰ ਗੋਲੀ ਮਾਰ ਦੇ। ਪ੍ਰੀਤ ਜਦੋਂ ਆਹ ਗੱਲ ਸੁਣਦੀ ਹੈ ਤੇ ਉਸ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਨੇ ਤੇ ਉਹ ਇੱਕਦਮ ਉਸਦੇ ਹੱਥ 'ਚੋਂ ਪਿਸਤੌਲ ਡਿੱਗ ਪੈਂਦਾ ਤੇ ਉਹ ਆਪਦੇ ਪਾਪਾ ਨੂੰ ਕਹਿ ਦਿੰਦੀ ਹੈ ਕਿ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗੀ, ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਵਿਆਹ ਕਰਵਾ ਲਵਾਂਗੀ। ਅੱਜ ਤੋਂ ਬਾਅਦ ਮੈਂ ਉਸ ਮੁੰਡੇ ਨਾਲ ਕੋਈ ਗੱਲ ਨਹੀਂ ਕਰਾਂਗੀ।
ਉਸ ਤੋਂ ਬਾਅਦ ਪ੍ਰੀਤ ਆਪਦਾ ਨੰਬਰ ਚੇਂਜ ਕਰ ਦਿੰਦੀ ਹੈ ਤੇ ਆਪਦੇ ਘਰਦਿਆਂ ਦੇ ਕਹੇ ਅਨੁਸਾਰ ਹੀ ਕਰਨ ਲੱਗ ਜਾਂਦੀ ਹੈ। ਤੇ 10 ਦਿਨ ਜਦੋਂ ਰਾਜੂ ਨੂੰ ਪ੍ਰੀਤ ਦਾ ਫੋਨ ਨਹੀਂ ਜਾਂਦਾ ਤਾਂ ਉਹ ਪ੍ਰੀਤ ਦੇ ਫੋਨ ਤੇ ਟਰਾਈ ਕਰਦਾ ਹੈ, ਪਰ ਉਸਦਾ ਫੋਨ ਸਵਿਚ ਆਫ ਆ ਰਿਹਾ ਸੀ। ਤਾਂ ਕਰਕੇ ਉਹ ਬਹੁਤ ਜ਼ਿਆਦਾ ਦੁਖੀ ਹੋ ਗਿਆ ਸੀ। ਇੱਕਦਮ ਪ੍ਰੀਤ ਨੂੰ ਕੀ ਹੋ ਗਿਆ, ਉਸਨੇ ਆਪਦਾ ਫੋਨ ਕਿਉਂ ਬੰਦ ਕਰ ਲਿਆ? ਤਾਂ ਕਰਕੇ ਉਹਦੀ ਸਹੇਲੀ ਕੋਲੋਂ ਪ੍ਰੀਤ ਦਾ ਐਡਰੈਸ ਲੈਂਦਾ ਤੇ ਪ੍ਰੀਤ ਦੇ ਘਰੇ ਪਹੁੰਚ ਜਾਂਦਾ ਤੇ ਪ੍ਰੀਤ ਦੇ ਘਰਦਿਆਂ ਨੂੰ ਜਾ ਕੇ ਦੱਸਦਾ ਕਿ ਮੈਂ ਪ੍ਰੀਤ ਨੂੰ ਪਿਆਰ ਕਰਦਾ ਤੇ ਮੈਂ ਪ੍ਰੀਤ ਨੂੰ ਮਿਲਣ ਆਇਆ। ਪਰ ਪ੍ਰੀਤ ਦੇ ਘਰਦੇ ਕਹਿੰਦੇ ਕਿ ਉਹ ਹੁਣ ਤੈਨੂੰ ਨਹੀਂ ਮਿਲਣਾ ਚਾਹੁੰਦੀ, ਤਾਂ ਹੀ ਉਸਨੇ ਆਪਦਾ ਨੰਬਰ ਬੰਦ ਕਰ ਦਿੱਤਾ, ਤੂੰ ਇੱਥੋਂ ਚਲਾ ਜਾ। ਪਰ ਰਾਜੂ ਨਹੀਂ ਮੰਨਦਾ ਤੇ ਉਹ ਜ਼ੋਰ-ਜ਼ੋਰ ਦੀ ਪ੍ਰੀਤ ਪ੍ਰੀਤ ਕਹਿ ਕੇ ਬੋਲ ਮਾਰਨ ਲੱਗ ਜਾਂਦਾ। ਜਦੋਂ ਉਹ ਨਹੀਂ ਮੰਨਦਾ ਤਾਂ ਕਰਕੇ ਪ੍ਰੀਤ ਦੇ ਪਰਿਵਾਰ ਵਾਲੇ ਉਸਨੂੰ ਫੜ ਕੇ ਕੁੱਟਣ ਲੱਗ ਜਾਂਦੇ ਨੇ ਤੇ ਉਸਨੂੰ ਦਰੱਖਤ ਨਾਲ ਬੰਨ੍ਹ ਦਿੰਦੇ ਆ ਤੇ ਚੰਗੀ ਤਰ੍ਹਾਂ ਉਸਦੀ ਛਿੱਤਰ ਪਰੇਡ ਕਰਦੇ ਆ। ਉਸ ਤੋਂ ਬਾਅਦ ਜਦੋਂ ਪ੍ਰੀਤ ਨੂੰ ਇਹ ਰੌਲਾ ਸੁਣਦਾ ਤਾਂ ਪ੍ਰੀਤ ਭੱਜ ਕੇ ਬਾਹਰ ਆਉਂਦੀ ਹੈ ਤਾਂ ਬਾਹਰ ਦੇਖਦੀ ਹੈ ਕਿ ਉਹਨਾਂ ਨੇ ਰਾਜੂ ਨੂੰ ਬੰਨ੍ਹ ਰੱਖਿਆ ਸੀ ਤੇ ਇੱਕੋ ਦਮ ਉਹ ਜਾ ਕੇ ਉਹਨਾਂ ਅੱਗੇ ਹੱਥ ਪੈਰ ਜੋੜਦੀ ਹੈ ਕਿ ਇਸ ਦਾ ਕੋਈ ਕਸੂਰ ਨਹੀਂ, ਇਸ ਨੂੰ ਛੱਡ ਦਿਓ। ਪਰ ਉਸਦੇ ਘਰਦੇ ਨਹੀਂ ਮੰਨਦੇ, ਉਸ ਨੂੰ ਕੁੱਟਦੇ ਰਹੇ। ਤਾਂ ਪ੍ਰੀਤ ਆਪਣੇ ਪਾਪਾ ਦੇ ਕਮਰੇ 'ਚ ਜਾਂਦੀ ਹੈ ਤੇ ਉੱਥੋਂ ਲਾਇਸੈਂਸ ਪਿਸਤੌਲ ਚੱਕ ਕੇ ਲੈ ਕੇ ਆਉਂਦੀ ਹੈ ਤੇ ਸਾਰਿਆਂ ਨੂੰ ਕਹਿ ਦਿੰਦੀ ਹੈ ਕਿ ਜੇ ਕਿਸੇ ਨੇ ਰਾਜੂ ਨੂੰ ਹੁਣ ਹੱਥ ਲਾਇਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਪ੍ਰੀਤ ਦੇ ਪਰਿਵਾਰ ਵਾਲੇ ਪ੍ਰੀਤ ਦਾ ਇਹ ਰੂਪ ਦੇਖ ਕੇ ਡਰ ਗਏ ਸੀ, ਪਰ ਉਸਦਾ ਭਰਾ ਹਿੰਮਤ ਕਰਕੇ ਫੇਰ ਰਾਜੂ ਨੂੰ ਕੁੱਟਣ ਲੱਗ ਜਾਂਦਾ ਹੈ। ਜਦੋਂ ਉਸਦਾ ਭਰਾ ਨਹੀਂ ਹਟਦਾ ਤਾਂ ਪ੍ਰੀਤ ਹਵਾਈ ਫਾਇਰ ਕਰ ਦਿੰਦੀ ਹੈ ਤਾਂ ਇੱਕੋ ਦਮ ਸਾਰੇ ਉੱਥੇ ਖੜ੍ਹੇ ਦੇ ਖੜ੍ਹੇ ਰਹਿ ਜਾਂਦੇ ਨੇ, ਸਾਰੇ ਡਰ ਜਾਂਦੇ ਨੇ। ਫਿਰ ਪ੍ਰੀਤ ਆਪਦੇ ਪਾਪਾ ਨੂੰ ਕਹਿੰਦੀ ਹੈ ਕਿ ਪਾਪਾ, ਮੈਂ ਤੇਰਾ ਕਹਿਣਾ ਮੰਨਿਆ, ਮੈਂ ਤੇਰੇ ਕਹੇ ਤੋਂ ਵਿਆਹ ਕਰਾਉਣ ਨੂੰ ਵੀ ਤਿਆਰ ਹੋ ਗਈ, ਫਿਰ ਵੀ ਤੁਸੀਂ ਇਸ ਨੂੰ ਕੁੱਟ ਰਹੇ ਹੋ। ਸਗੋਂ ਇਹ ਜ਼ਿੰਦਗੀ ਤਾਂ ਇਸ ਮੁੰਡੇ ਦੀ ਦਿੱਤੀ ਹੋਈ ਹੈ, ਇਸੇ ਨੇ ਮੇਰੀ ਜਾਨ ਬਚਾਈ ਸੀ, ਇਸੇ ਨੇ ਮੈਨੂੰ ਖੂਨ ਦਿੱਤਾ ਸੀ ਤੇ ਇਸ ਨੇ ਸਾਰਾ ਦਵਾਈਆਂ ਤੇ ਖਰਚਾ ਕੀਤਾ ਸੀ। ਤੁਸੀਂ ਇਸੇ ਨੂੰ ਕੁੱਟ ਰਹੇ ਹੋ ਜਿਸ ਨੇ ਮੈਨੂੰ ਨਵੀਂ ਜ਼ਿੰਦਗੀ ਦਿੱਤੀ। ਜਦੋਂ ਉਸਦੇ ਪਾਪਾ ਆਹ ਗੱਲ ਸੁਣਦਾ ਤਾਂ ਇੱਕੋ ਦਮ ਹੈਰਾਨ ਰਹਿ ਜਾਂਦਾ। ਪ੍ਰੀਤ ਨੂੰ ਕਹਿੰਦਾ ਕਿ ਤੂੰ ਮੈਨੂੰ ਆਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ ਕਿ ਇਸੇ ਮੁੰਡੇ ਨੇ ਤੇਰੀ ਜਾਨ ਬਚਾਈ ਸੀ? ਤੂੰ ਆਹ ਗੱਲ ਮੈਨੂੰ ਪਹਿਲਾਂ ਵੀ ਦੱਸ ਸਕਦੀ ਸੀ। ਤਾਂ ਪ੍ਰੀਤ ਕਹਿੰਦੀ ਹੈ ਕਿ ਤੁਸੀਂ ਮੇਰੀ ਇੱਕ ਵਾਰ ਵੀ ਗੱਲ ਨਹੀਂ ਸੁਣੀ, ਤੁਸੀਂ ਪਹਿਲਾਂ ਹੀ ਗੁੱਸੇ ਹੋ ਗਏ ਸੀ।
ਤਾਂ ਕਰਕੇ ਮੈਂ ਤੁਹਾਨੂੰ ਦੱਸ ਨਹੀਂ ਸਕੀ। ਤਾਂ ਉਸਦੇ ਪਾਪਾ ਜਲਦੀ-ਜਲਦੀ ਰਾਜੂ ਨੂੰ ਖੋਲ੍ਹ ਦਿੰਦੇ ਹਨ ਤੇ ਉਸਦੇ ਅੱਗੇ ਹੱਥ ਜੋੜ ਕੇ ਖੜ੍ਹ ਜਾਂਦਾ ਹੈ ਤੇ ਉਸਨੂੰ ਕਹਿੰਦਾ ਕਿ ਪੁੱਤ, ਮੈਨੂੰ ਮਾਫ ਕਰ ਦੇ, ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਬਹੁਤ ਸ਼ਰਮਿੰਦਾ। ਤਾਂ ਫਿਰ ਉਹ ਪ੍ਰੀਤ ਨੂੰ ਕਹਿੰਦਾ ਕਿ ਮੈਂ ਤੇਰਾ ਵਿਆਹ ਇਸ ਮੁੰਡੇ ਨਾਲ ਕਰਨ ਨੂੰ ਤਿਆਰ ਹਾਂ, ਇਸ ਮੁੰਡੇ ਨੇ ਤੇਰੀ ਜ਼ਿੰਦਗੀ ਬਚਾਈ ਹੈ, ਤਾਂ ਕਰਕੇ ਤੇਰੀ ਜ਼ਿੰਦਗੀ ਤੇ ਇਸ ਦਾ ਹੱਕ ਹੈ। ਫਿਰ ਉਹ ਦੋਵਾਂ ਦਾ ਬੜੀ ਧੂਮ-ਧਾਮ ਨਾਲ ਵਿਆਹ ਕਰ ਦਿੰਦੇ ਹਨ। ਉਸ ਤੋਂ ਬਾਅਦ ਪ੍ਰੀਤ ਟ੍ਰੇਨਿੰਗ ਤੇ ਚਲੀ ਜਾਂਦੀ ਹੈ, ਰਾਜੂ ਆਪਣੇ ਕੰਮ ਤੇ ਚਲਾ ਜਾਂਦਾ ਹੈ। ਪ੍ਰੀਤ ਦੀ ਟ੍ਰੇਨਿੰਗ ਪੂਰੀ ਹੋਣ ਤੋਂ ਬਾਅਦ ਉਹ ਰਾਜੂ ਨੂੰ ਵੀ ਕੋਚਿੰਗ ਕਰਵਾਉਣ ਲੱਗ ਜਾਂਦੀ ਹੈ, ਕਿਉਂਕਿ ਰਾਜੂ ਵੀ 12ਵੀਂ ਤੱਕ ਪੜ੍ਹਿਆ ਹੋਇਆ ਸੀ। ਉਹ ਸੋਚਦੀ ਸੀ ਕਿ ਇਸ ਨੂੰ ਵੀ ਕੋਈ ਛੋਟੀ-ਮੋਟੀ ਨੌਕਰੀ ਮਿਲ ਜਾਵੇ। ਰਾਜੂ ਵੀ ਵਧੀਆ ਮਨ ਲਾ ਕੇ ਪੜ੍ਹਾਈ ਕਰਦਾ ਤੇ ਉਸ ਨੂੰ ਵੀ ਇੱਕ ਛੋਟੀ ਸਰਕਾਰੀ ਨੌਕਰੀ ਮਿਲ ਜਾਂਦੀ ਹੈ। ਹੁਣ ਦੋਵੇਂ ਸਰਕਾਰੀ ਨੌਕਰੀ ਤੇ ਹੋ ਗਏ ਸੀ, ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਤਾਂ ਫਿਰ ਰਾਜੂ ਦੇ ਮਾਂ-ਪਿਓ ਵੀ ਰਾਜੂ ਨਾਲ ਰਹਿਣ ਲੱਗ ਜਾਂਦੇ ਹਨ। ਪ੍ਰੀਤ ਰਾਜੂ ਤੇ ਉਸਦੇ ਮਾਤਾ-ਪਿਤਾ ਨਾਲ ਬੜੀ ਹਾਸੀ ਖੁਸ਼ੀ ਜ਼ਿੰਦਗੀ ਗੁਜ਼ਾਰਨ ਲੱਗ ਜਾਂਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।